ਖਿਲਾਫ ਨਹੀਂ ਆ, ਚਾਹੇ ਅੰਮ੍ਰਿਤਪਾਲ ਹੈ, ਜੇ ਉਹ ਗੁਰੂ ਦੀ ਮਹਿਮਾ ਕਰੇ, ਅੰਮ੍ਰਿਤ ਛਕਾਏ, ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ, ਤਾਂ ਮੈਂ ਉਹਦੇ ਨਾਲ ਹੈ। ਤੇ ਜੇ ਆਪ ਰਾਜਨੀਤੀ ਕਰੇ, ਹੁਣ ਹਰ ਥਾਂ ਤੇ ਆਪ ਵੀ ਖੜਾ ਹੋ ਗਿਆ, ਹੁਣ ਇੱਕ ਪਾਰਟੀ ਬਣਾ ਲਈ ਆ ਵੀ ਮੈਂ ਪੂਰੇ ਪੰਜਾਬ 'ਚ ਬੰਦੇ ਖੜੇ ਕਰੂੰਗਾ, ਫਿਰ ਤੇਰੇ ਤੇ ਸਾਡੇ 'ਚ ਕੀ ਫਰਕ ਹੈ ਬਾਈ? ਪ੍ਰਚਾਰ ਜਿਹੜਾ ਕਰਦਾ ਹੈ ਉਹ ਤਾਂ ਗੁਰੂ ਦੀ ਸਤਸੰਗ ਕਰਦਾ ਤੇ ਗੁਰੂ ਦੀ ਮਹਿਮਾ ਕਰਦਾ, ਕੋਈ ਮਾੜੀ ਗੱਲ ਨਹੀਂ। ਮੈਂ ਕਿਸੇ ਦੇ ਖਿਲਾਫ ਨਹੀਂ ਆ, ਚਾਹੇ ਅੰਮ੍ਰਿਤਪਾਲ ਹੈ, ਜੇ ਉਹ ਗੁਰੂ ਦੀ ਮਹਿਮਾ ਕਰੇ, ਅੰਮ੍ਰਿਤ ਛਕਾਏ, ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ, ਤਾਂ ਮੈਂ ਉਹਦੇ ਨਾਲ ਹੈ। ਤੇ ਜੇ ਆਪ ਰਾਜਨੀਤੀ ਕਰੇ, ਹੁਣ ਹਰ ਥਾਂ ਤੇ ਆਪ ਵੀ ਖੜਾ ਹੋ ਗਿਆ, ਹੁਣ ਇੱਕ ਪਾਰਟੀ ਬਣਾ ਲਈ ਆ ਵੀ ਮੈਂ ਪੂਰੇ ਪੰਜਾਬ 'ਚ ਬੰਦੇ ਖੜੇ ਕਰੂੰਗਾ, ਫਿਰ ਤੇਰੇ ਤੇ ਸਾਡੇ 'ਚ ਕੀ ਫਰਕ ਹੈ ਬਾਈ? ਤੂੰ ਵੀ ਇੱਕ ਰਾਜਨੀਤਿਕ ਹੈ, ਅਸੀਂ ਵੀ ਰਾਜਨੀਤਿਕ ਹੈ। ਮੇਰੇ ਕਹਿਣ ਦਾ ਮਤਲਬ, ਜਿਹੜਾ ਗੁਰੂ ਘਰ ਨੂੰ ਪਿਆਰਾ ਹੈ ਉਹ ਰਾਜਨੀਤੀ ਦੇ ਨੇੜੇ ਉਹ ਪਾਠ ਕਰਦਾ ਹੈ। ਅਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਸਾਡੇ ਕੋਲੇ ਗੁਰਸਿੱਖਾਂ ਦੀ ਕਮੀ ਹੈ? ਆ ਬੈਠਾ ਗਿੱਲ ਸਾਹਿਬ, ਇਸ ਤੋਂ ਵੱਡਾ ਕਿਹੜਾ ਗੁਰਸਿੱਖ ਹੈ ਜਿਹਨੇ ਆਪਦੀ ਸਿੱਖੀ ਦੇ ਪਿੱਛੇ ਜੇਲ੍ਹਾਂ ਕੱਟੀਆਂ, ਜਿਹਨੇ ਇਸ ਕੌਮ ਦੇ ਲਈ ਲੜਾਈ ਲੜੀ ਹੈ? ਇਹਦੀ ਕੁਰਬਾਨੀ ਘੱਟ ਹੈ? ਲੇਕਿਨ ਹਾਂ, ਗੁਰੂ ਘਰ ਦੀ ਗੱਲ ਗੁਰੂ ਘਰ ਨਾਲ ਹੈ, ਉੱਥੇ ਤਾਂ ਅਸੀਂ ਸਾਰੇ ਹੀ ਨਤਮਸਤਕ ਹੁੰਦੇ ਹਾਂ। ਸਾਡਾ ਪਿਓ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਖਿਲਾਫ ਨਹੀਂ ਆ, ਚਾਹੇ ਅੰਮ੍ਰਿਤਪਾਲ ਹੈ, ਜੇ ਉਹ ਗੁਰੂ ਦੀ ਮਹਿਮਾ ਕਰੇ, ਅੰਮ੍ਰਿਤ ਛਕਾਏ, ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ, ਤਾਂ ਮੈਂ ਉਹਦੇ ਨਾਲ ਹੈ। ਤੇ ਜੇ ਆਪ ਰਾਜਨੀਤੀ ਕਰੇ, ਹੁਣ ਹਰ ਥਾਂ ਤੇ ਆਪ ਵੀ ਖੜਾ ਹੋ ਗਿਆ, ਹੁਣ ਇੱਕ ਪਾਰਟੀ ਬਣਾ ਲਈ ਆ ਵੀ ਮੈਂ ਪੂਰੇ ਪੰਜਾਬ 'ਚ ਬੰਦੇ ਖੜੇ ਕਰੂੰਗਾ, ਫਿਰ ਤੇਰੇ ਤੇ ਸਾਡੇ 'ਚ ਕੀ ਫਰਕ ਹੈ ਬਾਈ? ਪ੍ਰਚਾਰ ਜਿਹੜਾ ਕਰਦਾ ਹੈ ਉਹ ਤਾਂ ਗੁਰੂ ਦੀ ਸਤਸੰਗ ਕਰਦਾ ਤੇ ਗੁਰੂ ਦੀ ਮਹਿਮਾ ਕਰਦਾ, ਕੋਈ ਮਾੜੀ ਗੱਲ ਨਹੀਂ। ਮੈਂ ਕਿਸੇ ਦੇ ਖਿਲਾਫ ਨਹੀਂ ਆ, ਚਾਹੇ ਅੰਮ੍ਰਿਤਪਾਲ ਹੈ, ਜੇ ਉਹ ਗੁਰੂ ਦੀ ਮਹਿਮਾ ਕਰੇ, ਅੰਮ੍ਰਿਤ ਛਕਾਏ, ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ, ਤਾਂ ਮੈਂ ਉਹਦੇ ਨਾਲ ਹੈ। ਤੇ ਜੇ ਆਪ ਰਾਜਨੀਤੀ ਕਰੇ, ਹੁਣ ਹਰ ਥਾਂ ਤੇ ਆਪ ਵੀ ਖੜਾ ਹੋ ਗਿਆ, ਹੁਣ ਇੱਕ ਪਾਰਟੀ ਬਣਾ ਲਈ ਆ ਵੀ ਮੈਂ ਪੂਰੇ ਪੰਜਾਬ 'ਚ ਬੰਦੇ ਖੜੇ ਕਰੂੰਗਾ, ਫਿਰ ਤੇਰੇ ਤੇ ਸਾਡੇ 'ਚ ਕੀ ਫਰਕ ਹੈ ਬਾਈ? ਤੂੰ ਵੀ ਇੱਕ ਰਾਜਨੀਤਿਕ ਹੈ, ਅਸੀਂ ਵੀ ਰਾਜਨੀਤਿਕ ਹੈ। ਮੇਰੇ ਕਹਿਣ ਦਾ ਮਤਲਬ, ਜਿਹੜਾ ਗੁਰੂ ਘਰ ਨੂੰ ਪਿਆਰਾ ਹੈ ਉਹ ਰਾਜਨੀਤੀ ਦੇ ਨੇੜੇ ਉਹ ਪਾਠ ਕਰਦਾ ਹੈ।
ਅਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਸਾਡੇ ਕੋਲੇ ਗੁਰਸਿੱਖਾਂ ਦੀ ਕਮੀ ਹੈ? ਆ ਬੈਠਾ ਗਿੱਲ ਸਾਹਿਬ, ਇਸ ਤੋਂ ਵੱਡਾ ਕਿਹੜਾ ਗੁਰਸਿੱਖ ਹੈ ਜਿਹਨੇ ਆਪਦੀ ਸਿੱਖੀ ਦੇ ਪਿੱਛੇ ਜੇਲ੍ਹਾਂ ਕੱਟੀਆਂ, ਜਿਹਨੇ ਇਸ ਕੌਮ ਦੇ ਲਈ ਲੜਾਈ ਲੜੀ ਹੈ? ਇਹਦੀ ਕੁਰਬਾਨੀ ਘੱਟ ਹੈ? ਲੇਕਿਨ ਹਾਂ, ਗੁਰੂ ਘਰ ਦੀ ਗੱਲ ਗੁਰੂ ਘਰ ਨਾਲ ਹੈ, ਉੱਥੇ ਤਾਂ ਅਸੀਂ ਸਾਰੇ ਹੀ ਨਤਮਸਤਕ ਹੁੰਦੇ ਹਾਂ। ਸਾਡਾ ਪਿਓ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ।